ਤੁਹਾਨੂੰ ਸਾਰਿਆਂ ਨੂੰ ਪਤਾ ਜੀ, ਕੱਲ ਨੂੰ ਆਪਣੇ ਵਿਆਹ ਰੱਖੇ ਵੇ ਆ ਭੈਣਾਂ ਦੇ, ਤੇ ਸਾਰਿਆਂ ਨੂੰ ਬੇਨਤੀ ਹੈ ਜੀ, ਜਿਨ੍ਹਾਂ ਜਿਨ੍ਹਾਂ ਵੀਰਾਂ ਨੂੰ ਕਾਰਡ ਸੱਦਾ ਪੱਤਰ ਦਿੱਤਾ ਗਿਆ ਤੇ ਜਿਨ੍ਹਾਂ ਨੂੰ ਨਹੀਂ ਦਿੱਤਾ ਗਿਆ, ਸੋ ਬੇਨਤੀ ਹੈ ਸਾਰੇ ਜਾਣੇ ਜ਼ਰੂਰ ਪਹੁੰਚਿਓ ਤੁਹਾਡੇ ਚਰਨਾਂ 'ਚ। ਤੇ ਬਸ ਇਹੀ ਬੇਨਤੀ ਹੈ, ਸਾਰੇ ਜਾਣੇ ਕੱਲ ਨੂੰ ਜ਼ਰੂਰ 12-1 ਵਜੇ ਦੇ ਵਿੱਚ ਵਿੱਚ ਸਾਰੇ ਜਾਣੇ ਜ਼ਰੂਰ ਹਾਜ਼ਰੀ ਲਵਾਇਓ। ਸਤਿ ਸ਼੍ਰੀ ਅਕਾਲ ਜੀ।
ਲਓ ਜੀ, ਆਹ ਤੁਸੀਂ ਦੇਖ ਸਕਦੇ ਹੋ ਆਪਣੀਆਂ ਜਿਨ੍ਹਾਂ ਭੈਣਾਂ ਦੇ ਵੀਰਾਂ ਦੇ ਕੱਲ ਨੂੰ ਵਿਆਹ ਰੱਖਿਆ, ਉਹਨਾਂ ਦਾ ਸਾਰਾ ਸਮਾਨ, ਪੇਟੀ, ਅਲਮਾਰੀ, ਕੂਲਰ, ਫਰਿੱਜ ਤੇ ਹੋਰ ਵੀ ਮਸ਼ੀਨ ਵਗੈਰਾ, ਕੱਪੜੇ ਸਿਉਣ ਵਾਲੀ, ਐਵਰੀਥਿੰਗ। ਤੇ ਆਹ ਸਾਰਾ ਸਮਾਨ ਪਿਆ, ਤੁਸੀਂ ਦੇਖਿਓ। ਕੱਪੜੇ ਸਿਉਣ ਵਾਲੀ ਮਸ਼ੀਨ ਪਈ ਆ ਜੀ, ਤੇ ਫਰਿੱਜ ਪਏ ਆ ਜੀ, ਕੂਲਰ ਪਏ ਆ ਜੀ, ਸੋਫੇ ਪਏ ਆ ਜੀ, ਅਲਮਾਰੀਆਂ ਪਈਆਂ ਜੀ, ਬੈੱਡ ਪਏ ਆ ਜੀ। ਤੇ ਆਹ ਇੱਥੇ ਇਹ ਘਰੇ ਆਪਣਾ ਸਾਰਾ ਸਮਾਨ ਰੱਖਿਆ ਹੋਇਆ। ਤੇ ਜਿੱਥੇ ਆਪਣਾ ਕੱਲ ਦਾ ਪ੍ਰੋਗਰਾਮ ਆ ਜੀ, ਉਹਦੀ ਤਿਆਰੀ ਬਿਆਰੀ ਵੀ ਪੂਰੇ ਜ਼ੋਰਾਂ ਤੇ ਚੱਲ ਰਹੀ ਆ। ਤੇ ਸਾਰਾ ਸਮਾਨ ਇੱਥੇ ਰੱਖ ਕੇ ਤੇ ਕੱਲ ਨੂੰ ਬਾਬਾ ਸੁੱਖ ਰੱਖੇ, ਪ੍ਰੋਗਰਾਮ ਵਧੀਆ ਆਵੇ। ਤੇ ਸਾਰਿਆਂ ਨੂੰ ਖੁੱਲੇ ਸੱਦੇ ਆ ਜੀ, ਵੱਧ ਤੋਂ ਵੱਧ ਹੁੰਮ ਹੁਮਾ ਕੇ ਪਿੰਡ ਫਰਵਾਹੀ, ਜ਼ਿਲ੍ਹਾ ਬਰਨਾਲਾ, ਜ਼ਰੂਰ ਪਹੁੰਚਿਓ ਜੀ। ਬਾਕੀ ਜਿੱਥੇ ਕੱਲ ਨੂੰ ਰੰਗਾ ਰੰਗ ਪ੍ਰੋਗਰਾਮ ਰੱਖਿਆ, ਜਿੱਥੇ ਸਟੇਜ ਲੱਗੀ ਆ, ਕਲਾਕਾਰ 21-22 ਕਲਾਕਾਰ ਆਪਣੇ ਭਰਾ ਇੰਡਸਟਰੀ ਦੇ ਵੱਡੇ ਵੱਡੇ ਸਿਤਾਰੇ ਪਹੁੰਚ ਰਹੇ ਨੇ ਕੱਲ ਨੂੰ। ਤੇ ਸਾਰੇ ਵੀਰ ਭਰਾਵਾਂ ਦੇ ਹੱਥ ਚਰਨਾਂ 'ਚ ਅਰਦਾਸ ਬੇਨਤੀ ਹੈ ਕਿ ਵੀਰੇ ਸਾਰੇ ਤੁਸੀਂ ਟਾਈਮ ਚੋਂ ਟਾਈਮ ਕੱਢ ਕੇ, ਖੁੱਲੇ ਸੱਦੇ ਆ ਸਾਰਿਆਂ ਨੂੰ, ਵੱਧ ਤੋਂ ਵੱਧ ਪਹੁੰਚਿਓ ਜੀ। ਬਾਕੀ ਤੁਹਾਨੂੰ ਉੱਥੇ ਦਿਖਾਵਾਂਗੇ ਜਾ ਕੇ, ਥੋੜੇ ਟਾਈਮ ਤੱਕ ਤਿਆਰੀ ਚੱਲੀ ਜਾਂਦੀ, ਉੱਥੇ ਸਟੇਜ ਲੱਗ ਰਹੀ ਆ ਤੇ ਪੂਰਾ ਐਨ ਖੁੱਲਾ ਇੰਤਜ਼ਾਮ ਕੀਤਾ ਹੋਇਆ ਬੈਠਣ ਕਰਨ ਦਾ, ਗਰਮੀ ਤੋਂ ਵੀ ਰਾਹਤ ਦਵਾਵਾਂਗੇ, ਕੂਲਰ, ਏਸੀ ਸਭ ਲੱਗੇ ਆ ਉੱਥੇ, ਸਾਰੇ ਜ਼ਰੂਰ ਪਹੁੰਚਿਓ ਜੀ। ਲਓ ਵੀ, ਸਟੇਜ ਲੱਗ ਚੁੱਕੀ ਹੈ ਤੇ ਟੈਂਟ ਦਾ ਕੰਮ ਚੱਲੀ ਜਾਂਦਾ ਹਲੇ। ਕੁਰਸੀਆਂ ਕਰਸੀਆਂ, 1500 ਕੁਰਸੀ ਆ, ਬਾਕੀ ਸੋਫਾ ਸੈੱਟ ਨੇ। ਖੁੱਲੀ ਸਟੇਜ ਆ ਪੂਰੀ, ਐਨ ਡਬਲ ਸਟੇਜ ਆ। ਐਡੀ ਸਟੇਜ ਤਾਂ ਅਸੀਂ ਕਦੇ ਕਦੇ ਨਹੀਂ ਦੇਖੀ ਸੀਗੀ। ਬਹੁਤ ਵੱਡੀ ਸਟੇਜ ਆ ਬਾਈ ਤੇ ਪੂਰਾ ਇੰਤਜ਼ਾਮ ਚੱਲ ਰਿਹਾ। ਇੱਧਰ ਪਾਰਕਿੰਗ ਲਈ ਕੱਲ ਕਣਕ ਵਢਾਈ ਸੀ ਰਾਤ ਤੇ ਸਵੇਰ ਦੀ ਤੂੜੀ ਬਣੀ ਜਾਂਦੀ ਆ, ਇੱਥੇ ਖੁੱਲੀ ਪਾਰਕਿੰਗ ਹੋ ਜੂਗੀ। ਪੂਰਾ ਐਨ ਪੁਖਤਾ ਇੰਤਜ਼ਾਮ ਨੇ। ਆਹ ਸਟੇਜ ਤੋਂ ਉਹ ਪਿੱਛੇ ਤੱਕ ਆ ਜੀ, ਉਹ ਕੰਧ ਤੱਕ ਤੇ ਸਾਰੇ ਭਰਾਵਾਂ ਨੂੰ ਖੁੱਲੇ ਸੱਦੇ ਆ। ਤੇ ਗੁਲਾਬ ਬਾਈ ਨੇ ਆਪਦੀ ਫਸਲ ਨਹੀਂ ਦੇਖੀ, ਕੱਚੀ ਪੱਕੀ ਰਾਤ ਵਢਾਤੀ ਐਵੇਂ ਹੀ, ਤੇ ਹੁਣ ਤੂੜੀ ਬਣੀ ਜਾਂਦੀ ਹੈਗੀ। ਤੁਹਾਨੂੰ ਪਤਾ ਹੀ ਆ, ਲਾਂਗਾ ਗਿੱਲਾ ਹੋਣ ਕਰਕੇ ਥੋੜਾ ਜਿਹਾ ਕੰਮ ਸਲੋ ਚੱਲਦਾ, ਤੂੜੀ ਵਾਲਾ ਮਸ਼ੀਨ ਸਲੋ ਚੱਲ ਰਹੀ ਹੈ, ਤੂੜੀ ਬਣਦੀ ਹੈ। ਤੇ ਆ ਸਾਰਾ ਖੁੱਲਾ ਪਾਰਕਿੰਗ ਦਾ ਹੋ ਜੂ, ਉਹ ਸੜਕ, ਉਹ ਆਪਣੇ ਉਹ ਕੋਠੇ ਤੱਕ ਜਿੱਥੇ ਉਹ ਇੱਟਾਂ ਵੀ ਚਮਕਦੀਆਂ, 2.5-3 ਕਿੱਲਿਆਂ ਦੀ ਪਾਰਕਿੰਗ ਹੋ ਜੂ, ਬਹੁਤ ਖੁੱਲੀ ਹੋ ਜੂਗੀ। ਤੇ ਪਿੱਛੇ ਕੰਮ ਜੋਰਾਂ ਨਾਲ ਚੱਲੀ ਜਾਂਦਾ ਗਾ। ਇੱਧਰ ਪਿੱਛੇ ਆਪਣਾ ਖਾਣ ਪੀਣ ਦਾ ਹੋ ਜੂਗਾ ਤੇ ਹਲਵਾਈ ਵੀਰੇ ਹੋਣੀ ਸਾਰੇ ਆਪਦਾ ਕੰਮ ਕਾਰ ਕਰਨਗੇ ਪੂਰਾ ਐਨ।